ਅੱਜ ਜੀ ਆਪਾਂ ਬਾਬਾ ਫ਼ਰੀਦ ਗੁਰੂਕੁਲ ਗਰੁੱਪ ਆਫ ਕਾਲਜਸ ਦੇ ਵਿੱਚ ਆਏ ਹਾਂ, ਜਿਨ੍ਹਾਂ ਦੇ ਚੇਅਰਮੈਨ ਹੈ ਡਾਕਟਰ ਮਨਜੀਤ ਸਿੰਘ ਢਿੱਲੋਂ ਤੇ ਹਰਪਾਲ ਸਿੰਘ ਢਿੱਲੋਂ, ਹਰਪ੍ਰੀਤ ਸਿੰਘ ਢਿੱਲੋਂ MD ਹੈ। ਅੱਜ ਉਰੇ ਅਸੀਂ 500 ਬੂਟਾ ਲਾਣਾ ਹੈ। ਤੇ ਇਹ ਜਿਹੜੇ ਇੱਕ ਹਰਿਆਵਲ ਲਹਿਰ ਇਹਨਾਂ ਨੇ ਚਲਾਈ ਹੈ, ਇਹਦੇ ਵਿੱਚ ਜਿਹੜੇ ਮਨਜੀਤ ਸਿੰਘ ਢਿੱਲੋਂ ਚੇਅਰਮੈਨ ਹੈ, ਇਹਨਾਂ ਨੇ 51,000 ਬੂਟਾ ਲਾਉਣਾ ਹੈ ਟੋਟਲ। 51,000 ਚੋਂ 10,000 ਬੂਟਾ ਇਹਨਾਂ ਨੇ ਪਿਛਲੇ ਸਾਲ ਲਾਇਆ ਸੀ, 10,000 ਇਸ ਸਾਲ ਲਾਉਣਾ ਹੈ, ਅਗਲੇ ਸਾਲ ਵੀ। 5 ਸਾਲਾਂ 'ਚ ਇਹਨਾਂ ਨੇ 51,000 ਬੂਟੇ ਲਾਉਣੇ ਆ, ਜੋ ਕਿ ਬਹੁਤ ਚੰਗੀ ਗੱਲ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਹੈ ਤੇ ਵੱਧ ਚੜ੍ਹ ਕੇ ਇਹਨਾਂ ਦੇ ਜੋ ਵੀ ਇਹ ਆਪਣਾ ਉਪਰਾਲਾ ਕਰਦੇ ਆ, ਉਹਦਾ ਹਿੱਸਾ ਬਣਨਾ ਚਾਹੀਦਾ ਹੈ ਸਾਨੂੰ, ਕਿਉਂਕਿ ਬੂਟੇ ਤੇ ਹਰਿਆਵਲ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਨ ਨੂੰ ਸਕੂਨ ਦਿੰਦੀ ਹੈ ਤੇ ਸ਼ਾਂਤੀ ਮਨ ਨੂੰ ਆਉਂਦੀ ਹੈ ਇਹਨੂੰ ਦੇਖ ਕੇ। ਤੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਾਲ ਡਾਕਟਰ ਮਨਜੀਤ ਸਿੰਘ ਢਿੱਲੋਂ, ਜਿਨ੍ਹਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਥੇ 500 ਪੌਦਾ ਲਾਇਆ ਗਿਆ ਤੇ ਇਹਨਾਂ ਨੇ 50,000 ਦਾ ਯਾਨੀ ਕਿ ਟੀਚਾ ਟਾਰਗੇਟ ਰੱਖਿਆ ਤੇ ਜਿਹੜਾ ਵੱਖ-ਵੱਖ ਸ਼ਹਿਰ ਦੇ ਵਿੱਚ ਯਾਨੀ ਕਿ ਥਾਵਾਂ ਤੇ ਜਿੱਥੇ ਅਜਿਹੀਆਂ ਥਾਂ ਉੱਥੇ ਪੌਦੇ ਲਾ ਰਹੇ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸਮਾਜ ਸੇਵਾ ਦੇ ਖੇਤਰ 'ਚ ਕੰਮ ਕਰ ਰਿਹਾ, ਉੱਥੇ ਨਾਲ ਨਾਲ ਹਰਿਆਵਲ ਲਹਿਰ ਵਿੱਚ ਵੀ ਮਾਨਯੋਗ ਸਪੀਕਰ ਸਾਹਿਬ ਦੀ ਅਗਵਾਈ 'ਚ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਔਰ ਅਸੀਂ ਉਸ ਵਕਤ ਐਲਾਨ ਕੀਤਾ ਸੀ ਕਿ ਅਸੀਂ 51,000 ਪੌਦਾ ਲਾਵਾਂਗੇ ਔਰ ਪਿਛਲੇ ਸਾਲ ਅਸੀਂ 8300, 8000 ਦੇ ਨੇੜੇ, ਹੋ ਸਕਦਾ 10,000 ਪਹੁੰਚ ਗਿਆ ਹੋਵੇ, ਕੋਈ ਅਜਿਹੀਆਂ ਥਾਵਾਂ ਜਿਹੜੀ ਗਿਣਤੀ ਵਿੱਚ ਨਹੀਂ ਆ। ਔਰ ਸਾਡਾ ਟਾਰਗੇਟ ਹੈ ਔਰ ਇਸ ਵਕਤ ਅਸੀਂ ਅੱਜ ਦਾਸ ਦਾ ਜਨਮ ਦਿਨ ਸੀ, ਸੋ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਸਾਰੇ ਮੈਂਬਰ ਇੱਥੇ ਸਾਡੇ ਨਾਲ ਪਹੁੰਚੇ ਨੇ ਔਰ ਮਾਨਯੋਗ ਸਾਡੇ ਲੋਕ ਸਭਾ ਦੇ MP ਸਾਹਿਬ ਵੀ ਆ ਰਹੇ ਨੇ, ਸਰਬਜੀਤ ਸਿੰਘ ਖਾਲਸਾ। ਸੋ ਅਸੀਂ ਅੱਜ ਬਾਬਾ ਫ਼ਰੀਦ ਗਰੁੱਪ ਆਫ ਕਾਲਜ ਕੋਟਕਪੂਰਾ ਵਿੱਚ ਜਿਹੜੀ 500 ਬੂਟਾ ਲਾ ਕੇ ਅੱਜ ਸ਼ੁਰੂਆਤ ਦੁਬਾਰਾ ਇਸ ਮੁਹਿੰਮ ਦੀ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਅਸੀਂ 21,000 ਤੱਕ ਇਸ ਮੁਹਿੰਮ ਨੂੰ ਲੈ ਜਾਵਾਂਗੇ। ਸੋ ਮੈਂ ਸਾਰੇ ਪਬਲਿਕ ਨੂੰ, ਆਮ ਲੋਕਾਂ ਨੂੰ ਅਪੀਲ ਕਰਦਾ ਕਿ ਸਾਰੇ ਵੱਧ ਤੋਂ ਵੱਧ ਪੌਦੇ ਲਾਓ।
ਕਲੱਬ ਦੇ ਪ੍ਰੋਜੈਕਟ ਇੰਚਾਰਜ ਲੈਕਚਰਰ ਵਿਨੋਦ ਧਵਨ ਜੀ। ਹਾਂਜੀ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਜੋ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਕਹਿਣ ਤੇ ਜੋ ਇਹ ਰੁੱਖ ਲਗਾਉਣ ਦੀ ਮੁਹਿੰਮ ਚਲਾਈ ਸੀ, ਉਸ ਦੇ ਦੂਜੇ ਪੜਾਅ ਵਿੱਚ ਅੱਜ ਅਸੀਂ ਇੱਥੇ ਗੁਰੂਕੁਲ ਕਾਲਜ ਵਿੱਚ ਲਗਾਉਣ ਲਈ ਆਏ ਹੈਗੇ ਹਾਂ। ਅੱਜ ਇੱਕ ਖੁਸ਼ੀ ਦਾ ਦਿਨ ਹੋਰ ਵੀ ਹੈ ਕਿ ਸਾਡੇ ਕਲੱਬ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਮਨਜੀਤ ਸਿੰਘ ਢਿੱਲੋਂ, ਉਹਨਾਂ ਦਾ ਵੀ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਵੀ ਕੀ ਹੈ ਕਿ ਇੱਥੇ ਸਾਰੇ ਗਰਾਊਂਡ ਦੇ ਵਿੱਚ 500 ਬੂਟੇ ਲਗਾਏ ਜਾ ਰਹੇ ਹਨ। ਸਾਡੇ ਇਸ ਤੋਂ ਇਲਾਵਾ ਇੱਕ ਜਿਹੜੀ ਹੋਰ ਹੈ, ਉਹ ਹੈ ਕਿ ਕਲੱਬ ਵੱਲੋਂ ਜੋ ਬੂਟੇ ਲਗਾਏ ਜਾ ਰਹੇ ਹਨ, ਉਹ ਸਿਰਫ ਲਗਾਏ ਨਹੀਂ ਜਾ ਰਹੇ, ਬਲਕਿ ਉਹਨਾਂ ਨੂੰ ਫੋਲੋ ਵੀ ਕੀਤਾ ਜਾਂਦਾ ਹੈਗਾ, ਉਹਨਾਂ ਦੀ ਸੰਭਾਲ ਵੀ ਕੀਤੀ ਜਾਂਦੀ ਹੈ। ਜਿਸ ਕਰਕੇ ਪਿਛਲੇ ਸਾਲ ਜੋ ਵੀ ਦਰਖਤ ਲਗਾਏ ਸਨ, ਉਹਨਾਂ ਚੋਂ 80% ਜਿਹੜੇ ਦਰਖਤ ਨੇ, ਬੂਟੇ ਨੇ, ਉਹ ਚੱਲ ਰਹੇ ਨੇ। ਇੱਕ ਮੈਂ ਜਿਹੜੀ ਹੋਰ ਗੱਲ ਸਮਝਦਾ ਕਿ ਇਸ ਤਰ੍ਹਾਂ ਜਦੋਂ ਅਸੀਂ ਵਾਰ-ਵਾਰ ਬੂਟੇ ਥਾਂ-ਥਾਂ ਤੇ ਲਗਾਉਂਦੇ ਹਾਂ, ਤਾਂ ਲੋਕਾਂ ਵਿੱਚ ਵੀ ਕੀ ਹੈ, ਇੱਕ ਅੰਡਰਸਟੈਂਡਿੰਗ ਡਿਵੈਲਪ ਹੁੰਦੀ ਹੈਗੀ ਹੈ। ਉਹਨਾਂ ਦਾ ਵੀ ਕੀ ਹੈ, ਇਸ ਪ੍ਰਤੀ ਇੱਕ ਸ਼ੌਂਕ ਜਾਗਦਾ ਹੈ। ਅੱਜ ਜੋ ਸਾਡੇ ਹਾਲਾਤ ਨੇ, ਜੋ ਸਾਡਾ ਵਾਤਾਵਰਨ ਨੂੰ ਨੁਕਸਾਨ ਪਹੁੰਚਿਆ ਹੈ, ਉਸ ਨੂੰ ਸਿਰਫ ਇਸੇ ਮੁਹਿੰਮਾਂ ਰਾਹੀਂ ਕੀ ਹੈ, ਬਚਾਇਆ ਜਾ ਸਕਦਾ ਹੈ। ਅੱਜ ਸਾਡੀ ਧਰਤੀ ਨੂੰ ਘੱਟੋ ਘੱਟ ਵੀ 50 ਕਰੋੜ ਬੂਟਿਆਂ ਦੀ ਜ਼ਰੂਰਤ ਹੈ ਤੇ ਜੇ ਅਸੀਂ ਅੱਜ ਮੌਕਾ ਨਾ ਸੰਭਾਲਿਆ ਤਾਂ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਉਹਨਾਂ ਵਾਸਤੇ ਅਸੀਂ ਕੁਝ ਨਹੀਂ ਛੱਡ ਕੇ ਜਾਵਾਂਗੇ। ਉਹ ਸਾਨੂੰ ਕੀ ਹੈ, ਉਹ ਸਾਨੂੰ ਮਤਲਬ ਕਿ ਉਲਾਂਭਾ ਦੇਣਗੀਆਂ, ਉਹ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ। ਮੈਂ ਅੱਜ ਫੇਰ ਇੱਕ ਵਾਰੀ ਫੇਰ ਪ੍ਰਧਾਨ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਮੁਬਾਰਕ ਦਿੰਦਾ ਤੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਹੈ, ਬਹੁਤ ਹੀ ਸ਼ਾਨਦਾਰ ਹੈ।
ਮੈਂ ਤੇ ਮੇਰਾ ਰੁੱਖ, ਉਹ ਮੁਹਿੰਮ ਜੋ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਪਿਛਲੇ ਸਾਲ ਗੁੱਡ ਮਾਰਨਿੰਗ ਕਲੱਬ ਦੀ ਜਿਹੜੀ ਰਹਿਨੁਮਾਈ ਹੇਠ ਸ਼ੁਰੂ ਕਰਵਾਈ ਸੀ ਔਰ ਉਹਦੇ ਵਿੱਚ ਦਾਸ ਨੂੰ ਮੌਕਾ ਮਿਲਿਆ ਸੀਗਾ ਪ੍ਰੋਜੈਕਟ ਇੰਚਾਰਜ ਦਾ ਔਰ ਅਸੀਂ ਰਲ ਮਿਲ ਕੇ 8350 ਜਿਹੜੇ ਬੂਟੇ ਲਾਏ ਸੀ। ਔਰ ਪਿੱਛੇ ਸਾਨੂੰ ਗੱਲਾਂ ਸੁਣਨ ਨੂੰ ਆਈਆਂ ਵੀ ਤੁਸੀਂ 50,000 ਬੂਟੇ ਤਾਂ ਸਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਲੋਕਾਂ ਨਾਲ ਤੇ ਤੁਸੀਂ ਲਾਏ ਘੱਟ ਹੈ। ਫਿਰ ਉਹਨਾਂ ਨੂੰ ਇਹ ਗੱਲ ਨਿਗਾਹ ਕਰਾ ਦਈਏ ਵੀ ਅਸੀਂ ਹੌਲੀ ਹੌਲੀ ਲਾ ਰਹੇ ਹਾਂ ਤੇ ਉਹਨਾਂ ਬੂਟਿਆਂ ਦੀ ਸੰਭਾਲ ਕਰ ਰਹੇ ਹਾਂ। ਬੂਟੇ ਲਾਉਣਾ ਔਖਾ ਨਹੀਂ, ਬੂਟਿਆਂ ਨੂੰ ਸੰਭਾਲਣਾ ਔਖਾ ਹੈ। ਸੋ ਸਾਡੀ ਕੋਸ਼ਿਸ਼ ਇਹੀ ਹੈ ਵੀ ਉਹੋ ਜਿਹੀ ਜਗ੍ਹਾ ਤੇ ਬੂਟੇ ਜਗ੍ਹਾ ਲੱਭ ਲੱਭ ਕੇ ਲਾ ਰਹੇ ਹਾਂ ਜਿੱਥੇ ਉਹਨਾਂ ਦੀ ਸੰਭਾਲਣ ਵਾਲੇ ਪ੍ਰੋਪਰ ਪਿੱਛੇ ਬੰਦੇ ਹੋਣ। ਸੋ ਉਸੇ ਤਹਿਤ ਹੀ ਅੱਜ ਅਸੀਂ ਮਾਨਯੋਗ ਸਾਡੇ ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਢਿੱਲੋਂ, ਉਹਨਾਂ ਦੀ ਅੱਜ 56 ਸਾਲ ਜੋ ਉਹਨਾਂ ਦੇ ਪੂਰੇ ਹੋਏ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਇੱਥੇ ਬੂਟੇ ਲਾ ਰਹੇ ਹਾਂ ਔਰ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਾਨੂੰ ਵੀ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਬਹੁਤ ਥੱਲੇ ਹੁੰਦਾ ਜਾ ਰਿਹਾ। ਸੋ ਗਰਮੀ ਵੀ ਵੱਧਦੀ ਜਾ ਰਹੀ ਹੈ। ਜੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੀ ਪੀੜ੍ਹੀ ਨੂੰ ਸੁਰੱਖਿਅਤ ਰੱਖਣਾ ਹੈ ਤਾਂ ਸਾਡੇ ਲਈ ਬਹੁਤ ਵਧੀਆ ਮੈਸੇਜ ਹੈ। ਐਟਲੀਸਟ ਹਰ ਬੰਦਾ ਘੱਟੋ ਘੱਟ ਇੱਕ ਇੱਕ ਬੂਟਾ ਆਪਣੇ ਆਲੇ ਦੁਆਲੇ, ਘਰ ਦੇ ਬਾਹਰ, ਗਲੀ 'ਚ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਜ਼ਰੂਰ ਲਾਓ ਤੇ ਪੰਜਾਬ ਦੀ ਹਰਿਆਵਲ ਲਹਿਰ ਦਾ ਹਿੱਸਾ ਬਣੋ। Thank you ਜੀ।
PRO Manpreet Singh ਮਣੀ ਧਾਲੀਵਾਲ, ਕੀ ਕਹਿਣਾ ਚਾਹੁੰਦੇ ਧਾਲੀਵਾਲ ਸਾਹਿਬ?
ਅੱਜ ਅਸੀਂ ਗੁੱਡ ਮਾਰਨਿੰਗ ਕਲੱਬ ਦੇ ਜਿਹੜੇ ਪ੍ਰਧਾਨ ਸਾਹਿਬ ਆ, ਡਾਕਟਰ ਸਾਹਿਬ, ਢਿੱਲੋਂ ਸਾਹਿਬ, ਇਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਇੱਥੇ ਇਕੱਤਰ ਹੋਏ ਆ ਤੇ ਜਿਹੜਾ ਜਨਮ ਦਿਨ ਨੂੰ ਯਾਦਗਾਰੀ ਬਣਾਉਣ ਵਾਸਤੇ ਜਿਹੜੇ ਇੱਕ ਅੱਜ ਇਹਨਾਂ ਨੇ ਮੁਹਿੰਮ ਤਾਂ ਆਪਣੀ ਪਹਿਲਾਂ ਵੀ ਚੱਲ ਰਹੀ ਆ, ਪਰ ਉਹ ਜਿਹੜਾ ਜਨਮ ਦਿਨ ਹੈ, ਉਹਨੂੰ ਯਾਦਗਾਰੀ ਬਣਾਉਣ ਵਾਸਤੇ ਅੱਜ ਇੱਥੇ ਰੁੱਖ ਲਗਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਵਾਸਤੇ ਆਪਣੇ ਸਮੂਹ ਮੈਂਬਰ ਇੱਥੇ ਇਕੱਤਰ ਹੋਏ ਆ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਜਿਹੜਾ ਵੀ ਆਪਣਾ ਕੋਈ ਵੀ ਖੁਸ਼ੀ ਗਮੀ ਦਾ ਸਮਾਗਮ ਹੈ, ਇਹਨਾਂ ਵਾਂਗੂ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਰੁੱਖ ਲਗਾ ਕੇ ਤੇ ਉਹਨਾਂ ਨੂੰ ਨਾਲ ਹੀ ਸੰਭਾਲਣ ਦਾ ਅਹਿਦ ਕਰਕੇ ਉਹਨੂੰ ਆਪਾਂ ਯਾਦਗਾਰੀ ਬਣਾਈਏ। ਮੈਂ ਸਾਡੇ ਮਾਨਯੋਗ ਸਪੀਕਰ ਸਾਹਿਬ ਤੇ ਸਾਡੀ ਸਮੁੱਚੀ ਟੀਮ ਵੱਲੋਂ ਇਸ ਉਪਰਾਲੇ ਦੀ ਵਧਾਈ ਦਿੰਦਾ। ਬਹੁਤ ਬਹੁਤ ਮੁਬਾਰਕਬਾਦ ਜੀ।
ਜਨਮ ਦਿਨ ਦੀ ਖੁਸ਼ੀ 'ਚ ਰੁੱਖ ਲਾਓ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ ਤੇ ਪਿਛਲੇ ਸਾਲ ਅਸੀਂ ਰੁੱਖ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ, ਮੈਂ ਤੇ ਮੇਰਾ ਰੁੱਖ, ਤੇ ਉਸ ਨੂੰ ਅਸੀਂ ਪੂਰਾ ਕਰਦੇ ਤਕਰੀਬਨ 8000 ਦੇ ਕਰੀਬ ਅਸੀਂ ਪੌਦੇ ਲਾਏ ਸੀ। ਉਦੋਂ ਮੱਕੜ ਸਾਹਿਬ ਇੰਚਾਰਜ ਸੀ ਤੇ ਹੁਣ ਧਵਨ ਸਾਹਿਬ ਇੰਚਾਰਜ ਹੈ ਲਹਿਰ ਦੇ। ਸੋ ਇਸ ਵਕਤ ਅਸੀਂ ਬਾਬਾ ਫਰੀਦ ਗਰੁੱਪ ਆਫ ਗੁਰੂਕੁਲ ਕਾਲਜ ਕੋਟਕਪੂਰਾ ਖੜ੍ਹੇ ਆ। ਅੱਜ ਦਾਸ ਦਾ ਜਨਮ ਦਿਨ ਵੀ, ਇਸ ਨੂੰ ਸਾਰੇ ਸਾਡੇ ਮੈਂਬਰਾਂ ਨੇ ਕਿਹਾ ਕਿ ਆਪਾਂ ਰਲ ਮਿਲ ਕੇ ਇਸ ਨੂੰ ਮਨਾਈਏ। ਸੋ ਅਸੀਂ ਸ਼ੁਰੂਆਤ ਕੀਤੀ, ਅੱਜ 500 ਬੂਟਾ ਜਿਹੜਾ ਬਾਬਾ ਫਰੀਦ ਗਰੁੱਪ ਆਫ ਗੁਰੂਕੁਲ ਕਾਲਜ ਵਿੱਚ ਲਗਾ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਪਿਛਲੀ ਵਾਰ ਅਸੀਂ 8000 ਲਾਇਆ ਤੇ ਇਸ ਵਾਰੀ ਕੋਸ਼ਿਸ਼ ਸਾਡੀ ਹੈਗੀ 11,000 ਤੋਂ ਉੱਪਰ ਅਸੀਂ ਟੱਪੀਏ। ਸੋ ਅੱਜ ਮੈਂ ਸਾਰੇ ਆਪਣੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਕਿ ਸਾਰੇ ਇੱਥੇ ਪਹੁੰਚੇ, ਅਸੀਂ ਨਾਸ਼ਤਾ ਕੀਤਾ ਤੇ ਅੱਗੇ ਤੋਂ ਸਾਰੇ ਇੱਕ ਦੂਜੇ ਨੂੰ ਸਹਿਯੋਗ ਦਿੰਦੇ ਹੋਏ ਅਸੀਂ ਹਰਿਆਵਲ ਲਹਿਰ ਨੂੰ 11,000 ਦੇ ਬਜਾਏ 21,000, 31,000 ਤੱਕ ਲੈ ਕੇ ਜਾਵਾਂਗੇ। ਸੋ ਮੈਂ ਸਾਰੇ ਹੀ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ। Thank you very much.